ਤੁਹਾਡੇ ਬੱਚੇ ਦਾ ਲੀਵਰ ਕਿੱਦਾਂ ਦਾ ਹੈਗਾ, ਉਹ ਕਿੱਦਾਂ ਕੰਮ ਕਰ ਰਿਹਾ, ਉਹ ਤੰਦਰੁਸਤ ਹੈਗਾ ਜਾਂ ਨਹੀਂ ਹੈਗਾ। ਕਈ ਬੱਚੇ ਕਮਜ਼ੋਰੇ ਬਹੁਤ ਜ਼ਿਆਦਾ ਹੋਈ ਜਾਂਦੇ ਨੇ, ਹਨਾ, ਉਹਨਾਂ ਦਾ ਲੀਵਰ ਤੁਸੀਂ ਇਹ ਕਹਿ ਲਓ ਵੀ ਕੰਮੇ ਨਹੀਂ ਕਰਦਾ, ਉਹਨਾਂ ਦੇ ਲੀਵਰ 'ਚ ਗਰਮੀ ਬਹੁਤ ਜ਼ਿਆਦਾ ਜਾਂ ਪਿੱਤ ਦੋਸ਼ ਜ਼ਿਆਦਾ ਵਧਿਆ ਹੋਇਆ ਉਹਨਾਂ ਦੇ ਅੰਦਰ, ਉਹਨਾਂ ਨੂੰ ਖਾਧਾ ਪੀਤਾ ਲੱਗੇ ਨਹੀਂ ਰਿਹਾ, ਜਿੱਦਾਂ ਖਾਂਦੇ ਨੇ ਉਹ ਉੱਦਾਂ ਹੀ ਇੱਕ ਤਰ੍ਹਾਂ ਦਾ ਬਾਈਪਾਸ ਕਹਿ ਲਓ ਬਾਹਰ ਨਿਕਲ ਜਾਂਦਾ ਹੈ ਨਾ, ਨਾਰਮਲ ਭਾਸ਼ਾ ਦੇ ਵਿੱਚ ਕਹਿ ਲਈਏ। ਜਿਹੜੇ ਬੱਚਿਆਂ ਨੂੰ ਬਹੁਤ ਜ਼ਿਆਦਾ ਲੱਗਦਾ, ਇੱਕ ਤਾਂ ਉਹਨਾਂ ਦਾ ਲੀਵਰ ਕਹਿ ਲਓ ਜ਼ਿਆਦਾ ਕੰਮ ਕਰਦਾ ਹੈ ਨਾ ਚੰਗੀ ਤਰ੍ਹਾਂ, ਜਿੰਨੀ ਉਹਨਾਂ ਨੂੰ ਜ਼ਿਆਦਾ ਭੁੱਖ ਲੱਗਦੀ ਹੈ ਉਹ ਹਾਈ ਕੈਲਰੀ ਫੂਡ ਖਾਈ ਜਾਂਦੇ ਨੇ, ਜਿਵੇਂ ਤਲੇ ਹੋਏ ਪਦਾਰਥ, ਪਾਮ ਆਇਲ 'ਚ ਬਣੇ ਹੋਏ ਬੱਚਿਆਂ ਨੂੰ ਜਿਹੜੇ ਤੁਸੀਂ ਜਿੰਨੇ ਵੀ ਨਮਕੀਨ ਦਿੰਦੇ ਆ ਉਹਨਾਂ ਨੂੰ, ਲੇਜ਼ ਦਿੰਦੇ ਆ, ਕੁਰਕੁਰੇ ਦਿੰਦੇ ਆ, ਜਾਂ ਜਿੰਨਾ ਵੀ ਤਲਿਆ ਹੋਇਆ ਤੁਸੀਂ ਸਮਾਨ ਦਿੰਦੇ ਆ, ਜਿੰਨਾ ਹਾਈ ਕੈਲਰੀ ਫੂਡ ਉਹਨਾਂ ਦੇ ਅੰਦਰ ਜਾਂਦਾ ਉਹ ਜ਼ਿਆਦਾ ਤੁਹਾਡੇ ਬੱਚੇ ਨੂੰ ਫੁਲਾ ਰਿਹਾ। ਇਹ ਮੋਟਾ ਔਰ ਪਤਲਾ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਤੁਹਾਡੇ ਬੱਚੇ ਦੀ ਜਿਹੜੀ ਲੀਵਰ ਹੈਲਥ ਹੈ ਉਹ ਤੇ ਡਿਪੈਂਡ ਕਰਦਾ ਵੀ ਤੁਹਾਡੇ ਬੱਚੇ ਦਾ ਜਿਹੜਾ ਲੀਵਰ ਆ ਉਹ ਕਿੰਨਾ ਕੁ ਕੰਮ ਕਰਦਾ, ਕਿਵੇਂ ਕੰਮ ਕਰਦਾ, ਉਹ ਜ਼ਿਆਦਾ ਕੰਮ ਤਾਂ ਨਹੀਂ ਕਰਦਾ ਜਾਂ ਉਹ ਸੁੱਤਾ ਹੀ ਤਾਂ ਨਹੀਂ ਪਿਆ, ਬਿਲਕੁਲ ਕੰਮੇ ਤਾਂ ਨਹੀਂ ਕਰ ਰਿਹਾ।
ਹੂੰ ਹੂੰ ਹੂੰ
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ। ਤੁਹਾਡੇ ਬੱਚੇ ਦਾ ਲੀਵਰ ਕਿੱਦਾਂ ਦਾ ਹੈਗਾ, ਉਹ ਕਿੱਦਾਂ ਕੰਮ ਕਰ ਰਿਹਾ, ਉਹ ਤੰਦਰੁਸਤ ਹੈਗਾ ਜਾਂ ਨਹੀਂ ਹੈਗਾ। ਹੁਣ ਕਈ ਬੱਚੇ ਕਮਜ਼ੋਰੇ ਬਹੁਤ ਜ਼ਿਆਦਾ ਹੋਈ ਜਾਂਦੇ ਨੇ, ਹਨਾ, ਉਹਨਾਂ ਦਾ ਲੀਵਰ ਤੁਸੀਂ ਇਹ ਕਹਿ ਲਓ ਵੀ ਕੰਮੇ ਨਹੀਂ ਕਰਦਾ, ਉਹਨਾਂ ਦੇ ਲੀਵਰ 'ਚ ਗਰਮੀ ਬਹੁਤ ਜ਼ਿਆਦਾ ਜਾਂ ਪਿੱਤ ਦੋਸ਼ ਜ਼ਿਆਦਾ ਵਧਿਆ ਹੋਇਆ ਉਹਨਾਂ ਦੇ ਅੰਦਰ, ਉਹਨਾਂ ਨੂੰ ਖਾਧਾ ਪੀਤਾ ਲੱਗੇ ਨਹੀਂ ਰਿਹਾ, ਜਿੱਦਾਂ ਖਾਂਦੇ ਨੇ ਉਹ ਉੱਦਾਂ ਹੀ ਇੱਕ ਤਰ੍ਹਾਂ ਦਾ ਬਾਈਪਾਸ ਕਹਿ ਲਓ ਬਾਹਰ ਨਿਕਲ ਜਾਂਦਾ ਹੈ ਨਾ, ਨਾਰਮਲ ਭਾਸ਼ਾ ਦੇ ਵਿੱਚ ਕਹਿ ਲਈਏ।
ਹੂੰ ਹੂੰ
ਜਿਹੜੇ ਬੱਚਿਆਂ ਨੂੰ ਬਹੁਤ ਜ਼ਿਆਦਾ ਲੱਗਦਾ, ਇੱਕ ਤਾਂ ਉਹਨਾਂ ਦਾ ਲੀਵਰ ਕਹਿ ਲਓ ਜ਼ਿਆਦਾ ਕੰਮ ਕਰਦਾ ਹੈ ਨਾ ਚੰਗੀ ਤਰ੍ਹਾਂ, ਉਸ ਦੇ ਬਾਵਜੂਦ ਜਿੰਨੀ ਉਹਨਾਂ ਨੂੰ ਜ਼ਿਆਦਾ ਭੁੱਖ ਲੱਗਦੀ ਹੈ ਉਹ ਹਾਈ ਕੈਲਰੀ ਫੂਡ ਖਾਈ ਜਾਂਦੇ ਨੇ, ਜਿਵੇਂ ਤਲੇ ਹੋਏ ਪਦਾਰਥ, ਜ਼ਿਆਦਾ ਤੁਸੀਂ ਪਾਮ ਆਇਲ 'ਚ ਬਣੇ ਹੋਏ ਬੱਚਿਆਂ ਨੂੰ ਜਿਹੜੇ ਤੁਸੀਂ ਜਿੰਨੇ ਵੀ ਨਮਕੀਨ ਦਿੰਦੇ ਆ ਉਹਨਾਂ ਨੂੰ, ਲੇਜ਼ ਦਿੰਦੇ ਆ, ਕੁਰਕੁਰੇ ਦਿੰਦੇ ਆ, ਜਾਂ ਜਿੰਨਾ ਵੀ ਤਲਿਆ ਹੋਇਆ ਤੁਸੀਂ ਸਮਾਨ ਦਿੰਦੇ ਆ, ਉਹ ਜਿੰਨਾ ਹਾਈ ਕੈਲਰੀ ਫੂਡ ਉਹਨਾਂ ਦੇ ਅੰਦਰ ਜਾਂਦਾ ਉਹ ਜ਼ਿਆਦਾ ਤੁਹਾਡੇ ਬੱਚੇ ਨੂੰ ਫੁਲਾ ਰਿਹਾ। ਇਹ ਮੋਟਾ ਔਰ ਪਤਲਾ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਤੁਹਾਡੇ ਬੱਚੇ ਦੀ ਜਿਹੜੀ ਲੀਵਰ ਹੈਲਥ ਹੈ ਉਹ ਤੇ ਡਿਪੈਂਡ ਕਰਦਾ ਵੀ ਤੁਹਾਡੇ ਬੱਚੇ ਦਾ ਜਿਹੜਾ ਲੀਵਰ ਆ ਉਹ ਕਿੰਨਾ ਕੁ ਕੰਮ ਕਰਦਾ, ਕਿਵੇਂ ਕੰਮ ਕਰਦਾ, ਉਹ ਜ਼ਿਆਦਾ ਕੰਮ ਤਾਂ ਨਹੀਂ ਕਰਦਾ ਜਾਂ ਉਹ ਸੁੱਤਾ ਹੀ ਤਾਂ ਨਹੀਂ ਪਿਆ, ਬਿਲਕੁਲ ਕੰਮੇ ਤਾਂ ਨਹੀਂ ਕਰ ਰਿਹਾ, ਉਸ ਤੇ ਡਿਪੈਂਡ ਕਰਦਾ।
ਹੂੰ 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 ਹੂੰ
ਬੱਚੇ ਦਾ ਲੀਵਰ ਹੁਣ ਮੰਨ ਲਓ ਤੁਸੀਂ ਇਹ ਦੇਖੋ ਵੀ ਬਹੁਤ ਮੋਟਾ ਹੋਣ ਲੱਗ ਗਿਆ ਬੱਚਾ, ਤਾਂ ਉਹ ਵੀ ਗਲਤ ਹੈ, ਵੀ ਉੱਥੇ ਵੀ ਕਹਿ ਸਕਦੇ ਹਾਂ ਵੀ ਤੁਹਾਡਾ ਜਿਹੜਾ ਅੰਦਰਲਾ ਢਾਂਚਾ ਮਸ਼ੀਨਰੀ ਉਹ ਸਹੀ ਕੰਮ ਨਹੀਂ ਕਰ ਰਹੀ।
ਠੀਕ ਹੈ।
ਬੱਚਾ ਕਮਜ਼ੋਰ ਬਹੁਤ ਜ਼ਿਆਦਾ ਹੋਣ ਲੱਗ ਗਿਆ, ਉੱਥੇ ਵੀ ਕਹਿ ਸਕਦੇ ਹਾਂ ਵੀ ਤੁਹਾਡਾ ਲੀਵਰ ਆ ਜਿਹੜਾ ਨਹੀਂ ਕੰਮ ਕਰ ਰਿਹਾ। ਇੱਦਾਂ ਦੇ ਜਿਹੜੇ ਲੱਛਣ ਸਾਨੂੰ ਦਿਖਣ ਲੱਗ ਜਾਂਦੇ ਆ, ਜਾਂ ਬੱਚੇ ਤੁਹਾਡੇ ਸੁਸਤ ਬਹੁਤ ਰਹਿੰਦੇ ਨੇ, ਜਾਂ ਉਹਨਾਂ ਦਾ ਦਿਮਾਗ ਸੁਸਤ ਬਹੁਤ ਰਹਿੰਦਾ, ਜਾਂ ਉਹ ਖੇਡਣ ਨੂੰ ਵੀ ਦਿਲ ਨਹੀਂ ਕਰਦਾ ਹਰ ਵੇਲੇ ਉਹਨਾਂ ਦਾ ਸਰੀਰ। ਬਹੁਤ ਸਾਰੇ ਬੱਚੇ ਜਿਹੜੇ ਅੱਜ ਕੱਲ੍ਹ ਮਾਂ-ਬਾਪ ਸਾਨੂੰ ਇਹ ਪੁੱਛਦੇ ਨੇ ਵੀ ਸਾਡੇ ਬੱਚੇ ਨਾ ਰਾਤ ਨੂੰ ਜਿਹੜੀਆਂ ਲੱਤਾਂ ਬਹੁਤ ਫੜਦੇ ਨੇ, ਲੱਤਾਂ ਉਹਨਾਂ ਦੀਆਂ ਬਹੁਤ ਦੁਖਦੀਆਂ ਨੇ।
ਹੂੰ
ਉਹਦਾ ਬਹੁਤ ਵੱਡਾ ਕਾਰਨ ਕੀ ਹੈ? ਬੱਚੇ ਦੇ ਲੀਵਰ ਦੇ ਵਿੱਚ ਗਰਮੀ ਹੋਣਾ। ਸਭ ਤੋਂ ਵੱਧ ਲੱਤਾਂ ਟੁੱਟਣਗੀਆਂ, ਲੱਤਾਂ ਦੁਖਣਗੀਆਂ ਜਿੰਨੀ ਤੁਹਾਡੇ ਬੱਚੇ ਦੇ ਲੀਵਰ ਦੇ ਵਿੱਚ ਗਰਮੀ ਜ਼ਿਆਦਾ ਹੋਊਗੀ, ਗਰਮੈਸ਼ ਅੰਦਰ ਜ਼ਿਆਦਾ ਹੋਊਗੀ। ਉਹ ਤੁਹਾਡੇ ਫਿਰ ਮਸਲਾਂ ਦੇ ਵਿੱਚੋਂ ਨੀਚੇ ਨੂੰ ਤੁਸੀਂ ਕਹਿ ਲਓ ਵੀ ਸੇਕ ਵੀ ਨਿਕਲਦਾ, ਤੁਹਾਡੇ ਬੱਚੇ ਦਾ ਦਿਮਾਗ ਵੀ ਕਮਜ਼ੋਰ ਰਹੂਗਾ, ਦਿਮਾਗ ਖੁਸ਼ਕ ਵੀ ਬਹੁਤ ਰਹੂਗਾ, ਪੜ੍ਹਾਈ 'ਚ ਵੀ ਮਨ ਨਹੀਂ ਲੱਗੂਗਾ ਤੁਹਾਡਾ ਬੱਚਾ।
ਹੂੰ ਹੂੰ
ਵੈਸੇ ਵੀ ਤੁਸੀਂ ਕਹਿ ਲਓ ਵੀ ਚਿੜਚਿੜਾਪਨ ਬੱਚੇ ਦੇ ਵਿੱਚ ਬਹੁਤ, ਅੱਜ ਕੱਲ੍ਹ ਇਹ ਮਾਂ-ਬਾਪਾਂ ਦਾ ਬਹੁਤ ਜ਼ਿਆਦਾ ਇੱਕ ਚੀਜ਼ ਤੋਂ ਪਰੇਸ਼ਾਨ ਨੇ ਵੀ ਸਾਡਾ ਬੱਚਾ ਚਿੜਚਿੜੇਪਨ ਦੇ ਵਿੱਚ ਬਹੁਤ ਜ਼ਿਆਦਾ ਰਹਿੰਦਾ, ਗੁੱਸੇਖੋਰ ਬਹੁਤ ਆ।
ਗੁੱਸੇਖੋਰ ਬਹੁਤ ਹੈ। ਹੂੰ
ਉਹਦਾ ਕਾਰਨ, ਸਭ ਤੋਂ ਵੱਡਾ ਕਾਰਨ ਹੈ ਵੀ ਤੁਹਾਡੇ ਬੱਚੇ ਦੇ ਅੰਦਰ ਗਰਮੀ ਕਿੰਨੀ ਕੁ ਪੈਦਾ ਹੋਈ ਹੋਈ ਹੈ, ਕਿਉਂਕਿ ਲੀਵਰ ਦੀ ਗਰਮੀ, ਤੁਹਾਡੇ ਦੇ ਬੱਚੇ ਦੀ ਲੀਵਰ ਦੀ ਗਰਮੀ ਸਭ ਤੋਂ ਵੱਧ ਜਿਹੜੀ ਦਿਮਾਗ ਨੂੰ ਹਰਾਸ ਕਰਦੀ ਹੈ। ਦਿਮਾਗ ਦੇ ਵਿੱਚ ਗਰਮੀ ਜਦੋਂ ਪੈਦਾ ਹੋ ਜਾਂਦੀ ਹੈ, ਉਨਾ ਹੀ ਬੱਚੇ ਦੇ ਅੰਦਰ ਚਿੜਚਿੜਾਪਨ ਜ਼ਿਆਦਾ ਪੈਦਾ ਹੁੰਦਾ ਹੈ। ਇਸ ਕਰਕੇ ਵੀ ਜਿਹੜੀ ਬੱਚੇ ਦੀ ਚਿੜਚਿੜੇਪਨ ਕਰਕੇ ਵੀ ਜਿਹੜੀ ਸਿਹਤ ਹੈ ਬਹੁਤ ਕਮਜ਼ੋਰ ਹੁੰਦੀ ਹੈ। ਬੱਚੇ ਨੂੰ ਤੁਸੀਂ ਕਹਿ ਲਓ ਵੀ ਜਿਹੜੀ ਖੁਰਾਕ ਅਸਲੀ ਕੈਲਸ਼ੀਅਮ ਹੈ, ਪੋਟਾਸ਼ੀਅਮ, ਮੈਗਨੀਸ਼ੀਅਮ, ਕਿੰਨੇ ਤੱਤ ਨੇ ਸਾਡੀ ਬਾਡੀ ਨੂੰ ਚਾਹੀਦੇ ਹਨਾ। ਪੁਰਾਣੇ ਸਮੇਂ ਦੇ ਵਿੱਚ ਅਸੀਂ ਦੁੱਧ ਵੀ ਪੀਂਦੇ ਸੀ, ਘਿਓ ਵੀ ਖਾਂਦੇ ਸੀ, ਲੱਸੀ ਵੀ ਪੀਣਾ, ਦਹੀਂ ਵੀ ਪੀਣਾ ਹਨਾ। ਦਹੀਂ ਲੱਸੀ ਦਾ ਕੰਮ ਕੀ ਹੈ? ਤੁਹਾਡੇ ਲੀਵਰ ਨੂੰ ਜਵਾਨ ਰੱਖਣਾ। ਦੁੱਧ ਦਾ ਕੰਮ ਕੈਲਸ਼ੀਅਮ ਪੂਰਾ ਕਰਨਾ। ਦੇਸੀ ਘੀ ਦਾ ਕੰਮ ਕੀ ਹੈ? ਤੁਹਾਡੇ ਸਰੀਰ ਦੇ ਅੰਦਰ ਲਚਕਤਾ ਪੈਦਾ ਕਰਨੀ, ਮਤਲਬ ਖੁਸ਼ਕੀ ਨੂੰ ਬਾਹਰ ਕੱਢਣਾ। ਇਹ ਜਦੋਂ ਚਾਰੇ ਚੀਜ਼ਾਂ ਖਤਮ ਹੋ ਗਈਆਂ, ਨਿਕਲੀਆਂ ਇਕੱਲੇ ਦੁੱਧ ਦੇ ਵਿੱਚੋਂ ਹੈ, ਪਰ ਉਹਨਾਂ ਦਾ ਰੂਪ ਆ ਜਿਹੜਾ ਵੱਖੋ ਵੱਖਰਾ, ਉਹ ਸਰੀਰ ਪਰ ਰੰਗ ਦਿਖਾਉਂਦਾ। ਪਰ ਜਦੋਂ ਇਹ ਚਾਰੇ ਚੀਜ਼ਾਂ ਖਤਮ ਹੋ ਗਈਆਂ, ਕੈਲਸ਼ੀਅਮ ਸਭ ਤੋਂ ਵੱਡਾ ਸਾਡੀ ਹੱਡੀਆਂ ਨੂੰ ਦੇਣਾ, ਜਿਹੜਾ ਹੱਡੀਆਂ ਨੂੰ ਕੈਲਸ਼ੀਅਮ ਹੀ ਨਹੀਂ ਮਿਲੂਗਾ ਤਾਂ ਸਾਡੇ ਸਰੀਰ ਦੀ ਜਿਹੜੀ ਗਰੋਥ ਹੈ, ਬੱਚੇ ਦੀ ਜੜ ਹੈ, ਉਹ ਕਿੱਦਾਂ ਵਧੇਗੀ? ਜਦੋਂ ਜੜੇ ਕਹਿ ਲਓ ਵੀ ਕਮਜ਼ੋਰ ਹੋਏਗੀ ਤਾਂ ਅੱਗੇ ਜਿਹੜੀ ਗਰੋਥ ਹੋਣੀ ਬਹੁਤ ਰੁਕ ਜਾਂਦੀ ਹੈ। ਜਦੋਂ ਇਦਾਂ ਦੀਆਂ ਖੁਰਾਕਾਂ ਨਹੀਂ ਮਿਲਣਗੀਆਂ, ਉਹ ਮਾੜੇ ਪੈਕਟਾਂ ਵਾਲੇ ਜਦੋਂ ਫੂਡ ਖਾਵਾਂਗੇ, ਚਾਹੇ ਬਿਸਕੁਟ ਖਾ ਲੇ, ਜਿਹੜਾ ਅੰਨ ਤੁਸੀਂ ਇੱਕ ਲਿਫਾਫੇ ਚੋਂ, ਬੰਦ ਲਿਫਾਫੇ ਚੋਂ ਕੱਢ ਕੇ ਖਾ ਲਿਆ, ਉਹ ਇੱਕ ਮਰਿਆ ਹੋਇਆ ਅੰਨ ਹੈ, ਤੁਸੀਂ ਆਪਣੇ ਬੱਚੇ ਨੂੰ ਖਵਾ ਰਹੇ ਹੋ, ਉਹ ਤੁਹਾਡੇ ਸਰੀਰ ਤੇ ਜਿਹੜਾ ਬਹੁਤ ਮਾੜਾ ਪ੍ਰਭਾਵ ਪਾਉਂਦਾ ਹੈ। ਚਲੋ ਕਿਸੇ ਹੱਦ ਤੱਕ ਆਪਾਂ ਖਾ ਵੀ ਲਿਆ ਤਾਂ ਉਹਦੇ ਨਾਲ ਤੁਹਾਡੇ ਬੱਚੇ ਨੂੰ ਜਿਹੜੀ ਖੁਰਾਕ ਹੈ, ਰੋਜ਼ ਦੀ ਪ੍ਰੋਟੀਨ ਹੈ, ਉਹ ਕਿੰਨਾ ਉਹਨੇ ਕਾਰਬ ਲੈਣਾ ਹੈ, ਕਿੰਨਾ ਉਹਨੂੰ ਕੈਲਸ਼ੀਅਮ ਚਾਹੀਦਾ, ਅਗਰ ਉਹ ਨਹੀਂ ਪੂਰਾ ਹੋ ਰਿਹਾ ਤਾਂ ਤੁਹਾਡਾ ਜਿਹੜਾ ਬੱਚਾ ਉਹਦਾ ਕੱਦ ਵੀ ਖੜੂਗਾ, ਵੈਸੇ ਉਹਦੇ ਹੱਡੀ ਜਿਹੜੀਆਂ ਨਿਕਲਣੀਆਂ, ਕਈ ਬੱਚਿਆਂ ਦੇ ਹੱਡੀਆਂ ਪਿੰਜਰੇ ਨਿਕਲੇ ਪਏ ਨੇ ਇੱਕ ਤਰ੍ਹਾਂ ਦੇ ਕਹਿ ਲਓ ਤੁਸੀਂ, ਹੱਡੀਆਂ ਤੇ ਮਾਸ ਹੀ ਨਹੀਂ ਹੁੰਦਾ, ਬਹੁਤ ਕਮਜ਼ੋਰ ਨੇ। ਉਹ ਮੇਨ ਜਿਹੜੇ ਕਾਰਨ ਬਣਦੇ ਆ ਤੁਹਾਡੇ ਤੱਤਾਂ ਦੀ ਘਾਟ ਦੇ ਕਾਰਨ। ਜਦੋਂ ਬੱਚੇ ਦੇ ਅੰਦਰ ਤੁਸੀਂ ਇਹ ਕਹਿ ਲਓ ਵੀ ਇੱਕ ਤਲਿਆ ਹੋਇਆ ਪਦਾਰਥ ਖਾਂਦਾ ਕੋਈ ਵੀ ਬੱਚਾ, ਤਾਂ ਉਹ ਉਹਦੀ ਇੱਕ ਤਰ੍ਹਾਂ ਦੀ ਭੁੱਖ ਮਰ ਜਾਂਦੀ ਹੈ, ਲੀਵਰ ਨੇ ਇੱਕ ਤਰ੍ਹਾਂ ਦਾ ਠੰਡਾ ਪੈ ਜਾਣਾ ਹਨਾ। ਤਾਂ ਉੱਥੇ ਤੁਸੀਂ ਕਹਿ ਲਓ ਵੀ ਨਾ ਬੱਚੇ ਪਾਣੀ ਪੀਂਦੇ ਨੇ, ਨਾ ਹੋਰ ਫਾਈਬਰ ਲੈਂਦੇ ਨੇ, ਨਾ ਫਰੂਟ ਖਾਂਦੇ ਨੇ, ਉਹਦੇ ਨਾਲ ਆਂਤੜੀ 'ਚ ਇੰਨੀ ਖੁਸ਼ਕੀ ਪੈਦਾ ਹੋ ਜਾਂਦੀ ਹੈ। ਕਈ ਤਾਂ ਤੁਸੀਂ ਕਹਿ ਲਓ ਦੋ ਦੋ ਚਾਰ ਚਾਰ ਸਾਲ ਦੇ ਬੱਚਿਆਂ ਨੂੰ ਬਵਾਸੀਰਾਂ ਹੋਈਆਂ ਹੋਈਆਂ, ਉਹਨਾਂ ਨੂੰ ਕਬਜ਼ ਦੀਆਂ ਦਵਾਈਆਂ ਦੇ ਦੇ ਕੇ ਜਿਹੜੀ ਲੈਟਰਿਨ ਉਹਨਾਂ ਦੀ ਲਿਆਉਣੀ ਪੈਂਦੀ ਹੈ, ਉਹ ਤੋਂ ਬਿਨਾਂ ਉਹਨਾਂ ਨੂੰ ਲੈਟਰਿਨ ਨਹੀਂ ਆਉਂਦੀ, ਲੈਟਰਿਨ ਨਹੀਂ ਆਉਂਦੀ, ਲੀਵਰ ਹੋਰ ਜ਼ਿਆਦਾ ਗਰਮ ਹੋਈ ਜਾਂਦਾ, ਹੋਰ ਜ਼ਿਆਦਾ ਖੁਸ਼ਕ ਹੋਈ ਜਾਂਦਾ। ਉਹਦੇ ਨਾਲ ਜਿਹੜੀ ਅੰਦਰੂਨੀ ਕਮਜ਼ੋਰੀ ਆ ਉਹ ਬਹੁਤ ਜ਼ਿਆਦਾ ਬੱਚੇ ਨੂੰ ਬਚਪਨ ਤੋਂ ਹੀ ਜਿਹੜੀ ਸਾਹਮਣਾ ਉਹਦਾ ਕਰਨਾ ਪੈਂਦਾ ਜੀ।